ਮੰਤਰੀ ਭਗਵੰਤ ਮਾਨ ਦੇ ਵੱਲੋਂ ਪੁਲਿਸ ਅਧਿਕਾਰੀਆਂ ਦੀ ਮਹੱਤਵਪੂਰਨ ਮੀਟਿੰਗ ਸੱਦੀ ਗਈ ਹੈ। ਸੋ ਦੱਸ ਦਈਏ ਕਿ ਮੀਟਿੰਗ ਅੱਜ ਦੁਪਹਿਰ 12:30 ਵਜੇ ਹੋਵੇਗੀ, ਜਿਸ ਦੇ ਵਿੱਚ ਪੰਜਾਬ ਭਰ ਦੇ ਡਿਪਟੀ ਕਮਿਸ਼ਨਰ ਅਤੇ ਐਸਐਸਪੀਜ਼ ਸ਼ਾਮਲ ਹੋਣਗੇ। ਇਸ ਵੇਲੇ ਦੀ ਅਹਿਮ ਜਾਣਕਾਰੀ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਪੁਲਿਸ ਅਧਿਕਾਰੀਆਂ ਦੀ ਇੱਕ ਵੱਡੀ ਮੀਟਿੰਗ ਹੈ ਜਿਹੜੀ ਕਿ ਸੱਦੀ ਗਈ ਹੈ। ਸੋ ਮੀਟਿੰਗ ਜਿਹੜੀ ਕਿ ਅੱਜ 12:30 ਵਜੇ ਕੀਤੀ ਜਾਵੇਗੀ, ਜਿਸ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਵੱਲੋਂ ਪੰਜਾਬ ਭਰ ਦੇ ਸਾਰੇ ਜ਼ਿਲ੍ਹਿਆਂ ਦੇ ਐਸਐਸਪੀਜ਼ ਅਤੇ ਕਮਿਸ਼ਨਰ ਸ਼ਾਮਲ ਹੋਣਗੇ। ਸੋ ਦੱਸ ਦਈਏ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਪੁਲਿਸ ਅਧਿਕਾਰੀਆਂ ਦੀ ਇਹ ਮਹੱਤਵਪੂਰਨ ਮੀਟਿੰਗ ਬੁਲਾਈ ਗਈ ਹੈ। ਸੋ ਮੀਟਿੰਗ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਐਸਐਸਪੀਜ਼ ਅਤੇ ਕਮਿਸ਼ਨਰ ਸ਼ਾਮਲ ਹੋਣਗੇ। ਸੋ ਦੱਸ ਦਈਏ ਕਿ ਸੀਐਮ ਮਾਨ ਦੇ ਵੱਲੋਂ ਇਹ ਪੁਲਿਸ ਅਧਿਕਾਰੀਆਂ ਦੇ ਨਾਲ ਅਹਿਮ ਤੇ ਵੱਡੀ ਮੀਟਿੰਗ ਹੈ ਜਿਹੜੀ ਕਿ ਸੱਦੀ ਗਈ ਹੈ, ਜਿਸ ਦੇ ਵਿੱਚ ਕਈ ਅਹਿਮ ਮੁੱਦਿਆਂ ਉੱਤੇ ਚਰਚਾ ਹੋ ਸਕਦੀ ਹੈ। ਮੀਟਿੰਗ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਐਸਐਸਪੀਜ਼ ਅਤੇ ਕਮਿਸ਼ਨਰ ਸ਼ਾਮਲ ਹੋ ਰਹੇ ਨੇ। ਇਸ ਖਬਰ ਬਾਬਤ ਮੇਰੇ ਨਾਲ ਚੰਡੀਗੜ੍ਹ ਤੋਂ ਬਿਊਰੋ ਚੀਫ ਦਰਸ਼ਨ ਸਿੰਘ ਖੋਖਰ ਜੀ ਜੁੜ ਗਏ ਨੇ। ਦਰਸ਼ਨ ਜੀ, ਮੁੱਖ ਮੰਤਰੀ ਮਾਨ ਦੇ ਵੱਲੋਂ ਅੱਜ ਪੁਲਿਸ ਅਧਿਕਾਰੀਆਂ ਦੇ ਨਾਲ ਅਹਿਮ ਤੇ ਵੱਡੀ ਮੀਟਿੰਗ ਸੱਦੀ ਗਈ ਹੈ, ਤਾਂ ਕੀ ਕੁਝ ਜਾਣਕਾਰੀ ਇਸ ਬਾਬਤ?
ਦੇਖੋ, ਪੰਜਾਬ ਦਾ ਜੋ ਮਾਹੌਲ ਹੈ ਉਹ ਵਿਰੋਧੀ ਪਾਰਟੀਆਂ ਲਗਾਤਾਰ ਸਰਕਾਰ ਤੇ ਦਬਾਅ ਧਰਦੀਆਂ ਰਹਿੰਦੀਆਂ ਨੇ ਕਿ ਮਾਹੌਲ ਦੇ ਵਿੱਚ ਬਿਲਕੁਲ ਸ਼ਾਂਤੀ ਨਹੀਂ, ਕਿਉਂਕਿ 11-12 ਜਿਹੜੇ ਹੈਗੇ ਚੌਂਕੀਆਂ, ਪੁਲਿਸ ਚੌਂਕੀ ਤੇ ਅਟੈਕ ਵਗੈਰਾ ਹੋਏ ਨੇ, ਭਾਵੇਂ ਕਿ ਕੋਈ ਨੁਕਸਾਨ ਨਹੀਂ ਹੋਇਆ ਕਿਸੇ ਵੀ ਤਰ੍ਹਾਂ ਦਾ ਜਾਂ ਕੋਈ ਆਰਗੇਨਾਈਜੇਸ਼ਨ, ਕੋਈ ਜਥੇਬੰਦੀ ਕੋਈ ਹੈ ਨਹੀਂ ਜੋ ਅਟੈਕ ਕਰਦੀ ਆ ਪੁਲਿਸ ਚੌਂਕੀਆਂ ਤੇ, ਪਰ ਫਿਰ ਵੀ ਕਿਤੇ ਨਾ ਕਿਤੇ ਸਰਕਾਰ ਤੇ ਤਵਾ ਲਾਉਣ ਦਾ ਵਿਰੋਧੀਆਂ ਨੂੰ ਜਿਹੜਾ ਮੌਕਾ ਮਿਲ ਜਾਂਦਾ ਹੈ। ਸੋ ਮੁੱਖ ਮੰਤਰੀ ਦਿੱਲੀ ਚੋਣਾਂ 'ਚ ਦਿੱਲੀ ਬਿਜੀ ਸੀ ਤੇ ਪੂਰਾ ਮੰਤਰੀ ਮੰਡਲ ਆਪਾਂ ਕਹਿ ਸਕਦੇ ਹਾਂ, ਵਿਧਾਇਕ ਬਹੁਤੇ ਦਿੱਲੀ ਗਏ ਸਨ ਤੇ ਪੂਰੀ ਪੂਰੀ ਦੀ ਪੂਰੀ ਵਜ਼ਾਰਤ ਰਾਤੀ ਚੰਡੀਗੜ੍ਹ ਜਾਂ ਆਪਣੇ ਹਲਕਿਆਂ 'ਚ ਪਹੁੰਚ ਗਈ ਹੈ ਤੇ ਮੁੱਖ ਮੰਤਰੀ ਵੀ ਇੱਥੇ ਪਹੁੰਚ ਗਏ ਨੇ। ਸੋ ਪੰਜਾਬ ਦੇ ਪੂਰੇ ਮਾਹੌਲ ਤੇ ਸਖਤ ਨਜ਼ਰ ਰੱਖਣ ਵਾਸਤੇ ਇਹ ਮੀਟਿੰਗ ਬੁਲਾਈ ਹੈ। ਮੀਟਿੰਗ ਦੇ ਵਿੱਚ ਸਾਰੇ ਐਸਐਸਪੀ ਔਰ ਪੁਲਿਸ ਕਮਿਸ਼ਨਰ ਜੋ ਵੱਡੇ ਸ਼ਹਿਰਾਂ ਦੇ ਨੇ ਉਹ ਵੀ ਸ਼ਾਮਲ ਹੋਣਗੇ ਤੇ ਹੋਰ ਵੀ ਵੱਡੇ ਅਧਿਕਾਰੀ ਇਹਦੇ ਵਿੱਚ ਸ਼ਾਮਲ ਹੋਣਗੇ। ਦੂਸਰੀ ਗੱਲ, ਨਸ਼ਿਆਂ ਤੇ ਪਹਿਲਾਂ ਨਾਲੋਂ ਕਾਫੀ ਕੰਟਰੋਲ ਕੀਤਾ ਜਾ ਚੁੱਕਿਆ, ਨਸ਼ਿਆਂ ਦਾ ਟੋਟਲ ਖਾਤਮਾ ਕਰਨ ਵਾਸਤੇ ਵੀ ਚਰਚਾ ਹੋ ਸਕਦੀ ਹੈ। ਜੀ ਕਰਨ।
ਜੀ ਜੀ ਦਰਸ਼ਨ ਜੀ, ਤਮਾਮ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।